ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਸਭ ਨੂੰ, ਸਰਬੱਤ ਦਾ ਭਲਾ ਕਰੇ ਸੱਚੇ ਪਾਤਸ਼ਾਹ। ਅੱਜ ਦੀ ਬਾਤ ਲੈ ਕੇ ਹਾਜ਼ਰ ਹਾਂ। ਆਸ ਹੈ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੀ ਜਿਹੀ ਬਾਤ ਦਾ। ਇੱਕ ਰਾਜਾ ਸੀ, ਉਹਦੇ ਸੱਤ ਤਾਂ ਪੁੱਤਰ ਸੀ, ਸੱਤ ਨੂੰਹਾਂ। ਇੱਕ ਕੁੜੀ ਸੀ ਉਹਦੀ ਸੱਤਾਂ ਤੋਂ ਛੋਟੀ, ਉਹਦਾ ਹਲੇ ਵਿਆਹ ਨਹੀਂ ਸੀ ਕੀਤਾ। ਤਾਂ ਉਹ ਰਾਜੇ ਦੀ ਅਚਨਚੇਤ ਹੀ ਮੌਤ ਹੋ ਗਈ। ਮੌਤ ਹੋ ਗਈ ਤਾਂ ਹੁਣ ਪੁੱਤ ਸੱਤੇ ਵਿਆਹੇ ਹੋਏ ਨੇ, ਉਹ ਵਿਚਾਰੀਆਂ ਮਾਵਾਂ ਧੀਆਂ ਰਹਿੰਦੀਆਂ ਨੇ। ਤਾਂ ਤੀਆਂ ਲੱਗੀਆਂ, ਕੁੜੀਆਂ ਉਹਨੂੰ ਕਹਿਣ ਲੱਗੀਆਂ ਇਕੱਠੀਆਂ ਹੋ ਕੇ ਵੀ ਤੂੰ ਵੀ ਚੱਲਿਆ ਕਰ ਤੀਆਂ 'ਚ। ਕੱਲ੍ਹ ਕਹਿੰਦੀ ਅਸੀਂ ਗਈਆਂ, ਸਾਡਾ ਤਾਂ ਜੀਅ ਨਹੀਂ ਲੱਗਿਆ ਤੇਰੇ ਬਿਨਾਂ। ਕੁੜੀਆਂ ਕਹਿੰਦੀਆਂ ਸਹੇਲੀਆਂ ਵੀ ਤੂੰ ਵੀ ਸਾਡੇ ਨਾਲ ਵਗ ਚੱਲਿਆ ਕਰ, ਨਾਲੇ ਤੇਰਾ ਜੀਅ ਹੋਰ ਹੋ ਜਿਆ ਕਰੂ। ਉਹ ਕਹਿਣ ਲੱਗੀ ਵੀ ਵਗ ਤਾਂ ਚੱਲਾਂ, ਮੇਰੇ ਕੋਲ ਤਾਂ ਕੋਈ ਚੁੰਨੀ ਨਹੀਂ ਹੈਗੀ ਵਧੀਆ, ਸਾਲੂ ਨਹੀਂ ਹੈਗਾ। ਕੁੜੀਆਂ ਕਹਿੰਦੀਆਂ ਲੈ ਸੱਤ ਤਾਂ ਤੇਰੀਆਂ ਭਰਜਾਈਆਂ ਨੇ, ਤੂੰ ਤਾਂ ਜੀਹਤੋਂ ਮਰਜ਼ੀ ਮੰਗ ਲੈ। ਉਹ ਕਹਿਣ ਲੱਗੀ ਵੀ ਇਹ ਵੀ ਗੱਲ ਠੀਕ ਹੈ ਵੀ ਭਰਜਾਈਆਂ ਤੋਂ ਲੈ ਲੂੰਗੀ, ਸੱਤਾਂ ਚੋਂ ਕੋਈ ਤਾਂ ਦਿੰਦੀ ਹੈ। ਉਹਨੇ ਭਾਈ ਕੀ ਕਰਿਆ, ਸਾਰਿਆਂ ਤੋਂ ਛੋਟੀ ਨੂੰ ਪੁੱਛਿਆ ਵੀ ਭਾਬੀ ਤੇਰਾ ਸਾਲੂ ਦੇ ਦੇ ਮੈਨੂੰ ਕੋਈ, ਵੀ ਮੈਂ ਤੀਆਂ 'ਚ ਜਾਣਾ। ਉਹ ਕਹਿੰਦੀ ਹਲੇ ਤਾਂ ਮੈਂ ਕੰਮ ਕਰਦੀ ਹਾਂ, ਉਹ ਤਾਂ ਹੇਠਾਂ ਸਿੱਟਿਆ ਪਿਆ ਪੇਟੀ 'ਚ, ਲੱਭਣਾ ਪਊਗਾ। ਟਾਲਤਾ। ਦੂਜੀ ਲਵੇ ਗਈ, ਉਹ ਤੋਂ ਵੱਡੀ ਲਵੇ, ਉਹਨੇ ਵੀ ਗਈ ਕਹਿਤਾ ਹਲੇ ਤਾਂ ਮੈਂ ਵਿਹਲੀ ਨਹੀਂ, ਫੇਰ ਦੇ ਦੂੰਗੀ। ਛੇ ਦੀਆਂ ਛੇ ਨੇ ਭਾਈ ਜਵਾਬ ਦੇਤਾ, ਹੀ ਟਾਲਤਾ। ਜਦੋਂ ਸੱਤਵੀਂ ਕੋਲੇ, ਵੱਡੀ ਰਾਣੀ ਕੋਲੇ ਗਈ, ਆਪਦੀ ਵੱਡੀ ਭਰਜਾਈ ਕੋਲੇ, ਉਹ ਕਹਿਣ ਲੱਗੀ ਵੀ ਲੈ ਸਾਲੂ ਤਾਂ ਲੈ ਜਾ, ਪਰ ਯਾਦ ਰੱਖੀਂ ਜੇ ਇਹਨੂੰ ਕੁਛ ਹੋ ਗਿਆ, ਕੋਈ ਦਾਗ ਵੀ ਲੱਗ ਗਿਆ, ਕੋਈ ਵੀ ਇਹਨੂੰ ਕੋਈ ਦਾਗ ਲੱਗ ਗਿਆ, ਕੋਈ ਕਿਧਰੋਂ ਟੋਕ ਲੱਗ ਗਈ, ਤਾਂ ਤੇਰੇ ਲਹੂ 'ਚ ਰੰਗੂਗੀ ਇਹਨੂੰ। ਭਾਈ ਕੁੜੀ ਨੇ ਸੋਚਿਆ ਵੀ ਲੈ ਮੈਂ ਕਿਹੜਾ ਨਿਆਣੀ ਆ ਵੀ ਐਂ ਦਾਗ ਲਾ ਦੂੰਗੀ, ਨਾਲੇ ਇਹਨੂੰ ਪਾੜ ਲਿਆਊਂ ਕਿਧਰੋਂ। ਲੈ ਗਈ ਵਿਚਾਰੀ। ਲਗਈ ਹੋਈ ਤਾਂ ਹੁਣ ਗਾਹਾਂ ਪੀਂਘ ਝੂਟਣੀ ਐ। ਕੁੜੀਆਂ ਕਹਿੰਦੀਆਂ ਵੀ ਆ ਜਾ, ਉਹ ਦੁਪੱਟਾ ਉੱਡਦਾ, ਲਾਹ ਕੇ ਦੁਪੱਟਾ ਉੱਥੇ ਰੱਖ ਦਿੱਤਾ ਪਾਸੇ ਤੇ।
ਕਾਹਦਾ ਲਾਹਿਆ? ਰੰਗ ਤੀ ਉਹਦਾ ਪੀਲੇ ਰੰਗ ਦਾ, ਜਿਵੇਂ ਗੋਲਡਨ ਕਲਰ ਕਹਿ ਦਈਏ ਆਪਾਂ, ਸੋਨੇ ਰੰਗਾ, ਗੋਲਡਨ ਕਲਰ ਦੀ ਦੁਪੱਟੇ ਦਾ। ਭਾਈ ਇੱਕ ਇੱਲ ਨੇ ਚੱਕ ਲਿਆ। ਚੱਕ ਲਿਆ ਤਾਂ ਲਵੇ ਟੋਭਾ ਤੀ, ਉਹਦੇ ਵਿੱਚ ਸਿੱਟਤਾ। ਉੱਡੀ ਜਾਂਦੀ ਨੇ, ਉਹ 'ਚ ਡਿੱਗਿਆ ਤਾਂ ਕੁੜੀ ਤਾਂ ਡਰ ਗਈ ਵੀ ਇਹ ਤਾਂ ਹੋ ਗਈ ਉਹੀ ਗੱਲ। ਨਾਲ ਦੀਆਂ ਕੁੜੀਆਂ ਭੱਜ ਕੇ ਗਈਆਂ, ਜਾ ਕੇ ਉਹਨਾਂ ਨੇ ਕੱਢ ਤਾਂ ਲਿਆ, ਪਰ ਉਹ ਗੰਦਾ ਪਾਣੀ ਤੀ ਹੁਣ ਟੋਭੇ ਦਾ, ਸਾਰਾ ਦਿਨ ਡੰਗਰ ਵੜਦੇ ਨੇ, ਮੈਲਾ ਹੁੰਦਾ ਪਾਣੀ। ਉਹਨਾਂ ਨੇ ਭਾਈ ਉਹਦੇ 'ਤੇ ਦਾਗ ਪੈ ਗਏ। ਦਾਗ ਪਏ ਤਾਂ ਕੁੜੀ ਨੇ ਸੁਕਾ ਸਕੂ ਕੇ ਉੱਥੇ ਕੁੜੀਆਂ ਨੇ, ਆਈ ਘਰੇ ਵਿਚਾਰੀ ਡਰਦੀ ਡਰਦੀ, ਆ ਕੇ ਬੋਚ ਕੇ ਜੇ ਤਹਿ ਜੀ ਮਾਰ ਕੇ ਲੁਕੋ ਕੇ ਦਾਗ ਜੇ ਫੜਾਤਾ ਭਰਜਾਈ ਨੂੰ। ਤਾਂ ਹੁਣ ਭਰਜਾਈ ਨੇ ਸੋਚਿਆ ਵੀ ਖੋਲ੍ਹ ਕੇ ਤਾਂ ਦੇਖਾਂ। ਖੋਲ੍ਹ ਕੇ ਦੇਖਿਆ ਤਾਂ ਦਾਗ ਲੱਗੇ ਪਏ ਨੇ। ਪੈ ਗਈ ਖਣਪੱਟੀ ਲੈ ਕੇ। ਜਦੋਂ ਘਰ ਵਾਲਾ ਆਇਆ ਆਥਣੇ, ਉਹਨੂੰ ਕਹਿਣ ਲੱਗੀ ਵੀ ਮੈਂ ਤੇਰੀ ਭੈਣ ਨੂੰ ਕਾਰਮ ਕੇ ਦਿੱਤਾ ਤੀ ਇਹ, ਵੀ ਇਹਨੂੰ ਦਾਗ ਨਹੀਂ ਲੱਗਣਾ ਚਾਹੀਦਾ। ਕਹਿੰਦੀ ਆਹ ਦੇਖ ਲੈ, ਖੋਲ੍ਹ ਕੇ ਦਿਖਾਉਂਦੀ ਹੈ ਉਹਨੂੰ, ਕਹਿੰਦੀ ਦੇਖ ਕਿੰਨਾ ਕਿੰਨਾ ਕੁਛ ਲਾ ਕੇ ਲਿਆਈ ਹੈ। ਕਹਿੰਦੀ ਹੁਣ ਤਾਂ ਇਹ ਸਾਫ਼ ਹੀ ਨਹੀਂ ਹੋਣਾ। ਕਹਿੰਦੀ ਮੈਂ ਉਹਨੂੰ ਇਹ ਕਿਹਾ ਤੀ ਵੀ ਤੇਰੇ ਖੂਨ 'ਚ ਰੰਗੂ, ਕਹਿੰਦੀ ਮੇਰੀ ਤਾਂ ਹੁਣ ਗੱਲ ਪੂਰੀ ਕਰ, ਉਹਦੇ ਖੂਨ 'ਚ ਰੰਗ ਕੇ ਦੇ ਮੈਨੂੰ ਦੁਪੱਟਾ। ਭਾਈ ਉਹ ਕਹਿੰਦਾ ਠੀਕ ਹੈ। ਦੂਜਾ ਦਿਨ ਆਇਆ, ਕਹਿਣ ਲੱਗਿਆ ਮਾਂ ਮੈਂ ਨਾਨਕੀ ਨਾ ਜਾ ਆਵਾਂ, ਭੈਣ ਨੂੰ ਲੈ ਕੇ ਜਾ ਆਉਣਾ, ਨਾਲੇ ਇਹ ਮਿਲ ਆਊਗੀ। ਉਹ ਕਹਿੰਦੀ ਲੈ ਜਾ ਪੁੱਤ। ਕੁੜੀ ਵੀ ਤਿਆਰ ਹੋ ਗਈ, ਹੁਣ ਉਹਨੂੰ ਵਿੱਚੋਂ ਕੀ ਪਤਾ। ਭਾਈ ਉਹ ਲੈ ਗਈ, ਵਗ ਗਿਆ, ਦੋਨੇ ਭੈਣ ਭਾਈ ਵਗ ਗਏ। ਤਾਂ ਜਾਂਦੇ ਨੇ ਜਦੋਂ, ਕਹਿਣ ਲੱਗੀ ਵੀ ਉੱਥੇ ਰਾਹ 'ਚ ਇੱਕ ਕੋਈ ਤਲਾਬ ਆ ਗਿਆ, ਉਹ ਕਹਿੰਦਾ ਲੈ ਆਪਾਂ ਉਰੇ ਪਾਣੀ ਨਾ ਪੀ ਲਈਏ। ਪਾਣੀ ਪੀਣ ਲੱਗੀ ਜਦੋਂ ਕੁੜੀ, ਭਾਈ ਨੇ ਤਾਂ ਉੱਥੇ ਹੀ ਗਰਦਨ 'ਤੇ ਕਿਰਪਾਨ ਮਾਰੀ, ਵੱਢਤੀ। ਵੱਢੀ ਹੋਈ ਚੱਕ ਕੇ ਉੱਥੇ ਦੱਬਤੀ। ਦੱਬ ਕੇ ਭਾਈ ਉਹ ਜਿੱਥੇ ਉਹਨੇ ਕੁੜੀ ਦੱਬੀ ਕਿ ਨਾ ਪੱਟ ਕੇ ਟੋਆ, ਉਸ ਜਗ੍ਹਾ 'ਤੇ ਇੱਕ ਦਰਖਤ ਹਰਾ ਹੋ ਗਿਆ। ਚਲੋ ਦਰਖਤ ਹਰਾ ਹੋਇਆ, ਮਾਂ ਨੂੰ ਕਹਿਣ ਲੱਗਿਆ ਵੀ ਮਾਂ, ਉਹਦਾ ਤਾਂ ਜੀਅ ਲੱਗ ਗਿਆ, ਵੀ ਉਹ ਕਹਿੰਦੀ ਹੈ ਮੈਂ ਤਾਂ ਉਰੇ ਰਹੂੰਗੀ ਨਾਨਕੀ। ਉਹ ਕਹਿੰਦੇ ਵੀ ਚੱਲ ਕੋਈ ਨਾ, ਛੱਡਿਆ ਆ, ਚੰਗਾ ਕਰਿਆ, ਕੁਛ ਦਿਨ ਰਹਿ ਜੂਗੀ। ਹੁਣ ਭਾਈ ਉੱਧਰੋਂ ਦਰਖਤ ਵਧੀ ਜਾਂਦਾ ਤਾਂ ਮਾਂ ਨੇ ਸੋਚਿਆ ਵੀ ਕੁੜੀ ਨੂੰ ਗਈ ਨੂੰ ਕਿੰਨਾ ਚਿਰ ਹੋ ਗਿਆ, ਵੀ ਆਈ ਕਾਹਤੋਂ ਨਹੀਂ। ਉਹਨੇ ਆਪਦੇ ਮੁੰਡਿਆਂ ਨੂੰ ਕਿਹਾ, ਦੂਜਿਆਂ ਨੂੰ, ਪਹਿਲਾਂ ਵੱਡੇ ਨੂੰ ਕਿਹਾ। ਉਹ ਕਹਿੰਦਾ ਵੀ ਮਾਂ, ਉਹਦਾ ਤਾਂ ਜੀਅ ਲੱਗਿਆ ਹੋਇਆ, ਉੱਥੇ ਰਹਿਣ ਦੇ ਉਹਨੂੰ। ਫਿਰ ਉਹਨੇ ਹੋਰਾਂ ਨੂੰ ਕਿਹਾ, ਕਹਿੰਦੀ ਭਾਈ ਮੇਰਾ ਜੀਅ ਨਹੀਂ ਲੱਗਦਾ, ਵੀ ਕੁੜੀ ਨੂੰ ਲਿਆਓ। ਭਾਈ ਸਾਰਿਆਂ ਨੇ ਜਵਾਬ ਦਿੱਤਾ। ਹੁਣ ਉਹਨੇ ਇੱਕ ਪੰਡਤ ਨੂੰ ਤੋਰਿਆ। ਪੰਡਤ ਨੂੰ ਕਹਿੰਦੀ ਵੀ ਜਾ ਪੰਡਤਾ, ਵੀ ਮੇਰੇ ਪੇਕਿਆਂ ਤੋਂ ਮੇਰੀ ਧੀ ਨੂੰ ਲਿਆ। ਉਹ ਕਹਿੰਦਾ ਵੀ, ਕਹਿੰਦੀ ਕਿਰਾਇਆ ਭਾੜਾ ਲੈ ਜਾ। ਉਹ ਕਹਿਣ ਲੱਗਿਆ ਵੀ ਠੀਕ ਹੈ, ਲੈ ਜਾਨਾ, ਲੈ ਆਉਣਾ। ਉਹ ਭਾਈ ਜਦੋਂ ਗਿਆ, ਉਸੇ ਤਲਾਬ 'ਤੇ ਉਹ ਪਾਣੀ ਪੀਣ ਲੱਗ ਗਿਆ, ਕਿਉਂ ਉੱਥੇ ਕੁ ਜਾ ਕੇ ਬੰਦੇ ਨੂੰ ਤੁਰਿਆ ਜਾਂਦਿਆਂ ਨੂੰ ਤੇਹ ਲੱਗਦੀ ਤੀ। ਤਾਂ ਗਿਆ ਜਦੋਂ, ਉਹ ਦਰਖਤ ਦੇ ਕੋਲੇ ਬੈਠ ਗਿਆ ਵੀ ਦਮ ਲੈ ਲਾਂ। ਉਹ ਦਰਖਤ ਵਾਹਵਾ ਹੋਇਆ ਹੋਇਆ ਤੀ ਵੱਡਾ ਪੂਰਾ। ਉਹਨੂੰ ਕਹਿਣ ਲੱਗੀ ਲੱਗੀ ਉਹ ਜਦੋਂ ਬਹਿ ਗਿਆ ਤਾਂ ਉਹ ਦਰਖਤ 'ਚੋਂ ਆਵਾਜ਼ ਆਉਂਦੀ ਹੈ, ਮੇਰੇ ਪੇਕੇ ਪਿੰਡ ਦਿਆ ਪੰਡਤਾ, ਨਾ ਢਾਬ ਤੋਂ ਪਾਣੀ ਪੀਂ, ਨਾ ਦਰਖਤ ਨੂੰ ਵੱਢੀਂ, ਇੱਥੇ ਹੀ ਬਹਿ ਕੇ ਮੁੜ ਜਾ। ਉਹ ਭਾਈ ਉਹਨੇ ਸੋਚਿਆ ਵੀ ਦਰਖਤ 'ਚੋਂ ਆਵਾਜ਼ ਆਉਂਦੀ ਹੈ, ਵੀ ਇਹ ਤਾਂ ਉਹਨਾਂ ਦੀ ਕੁੜੀ ਵਰਗੀ ਆਵਾਜ਼ ਹੈ, ਰਾਜੇ ਦੀ ਵਰਗੀ। ਭਾਈ ਉਹ ਮਗਰ ਮੁੜ ਗਿਆ। ਮਗਰੀ ਮੁੜਿਆ ਤਾਂ ਉਹਨੂੰ ਜਾ ਕੇ ਘਰੇ ਕਹਿਣ ਲੱਗਿਆ, ਉਹਦੀ ਮਾਂ ਨੂੰ ਕਹਿੰਦਾ ਕੁੜੀ ਦਾ ਤਾਂ ਜੀਅ ਲੱਗਿਆ ਹੋਇਆ, ਕਹਿੰਦਾ ਫਿਰ ਮੈਂ ਤਾਂ ਛੱਡ ਆਇਆ, ਉਹ ਤਾਂ ਆਈ ਨਹੀਂ ਮੇਰੇ ਨਾਲ। ਹੁਣ ਭਾਈ ਹੋਰ ਲੰਘੇ ਦਿਨ, ਹੋਰ ਲੰਘੇ ਦਿਨ ਤਾਂ ਉਹਨੇ ਕੀ ਕਰਿਆ, ਮਾਂ ਨੇ ਨਾਈਆਂ ਨੂੰ ਕਹਿਤਾ, ਕਹਿੰਦੀ ਵੀ ਮੈਂ ਕਿਰਾਇਆ ਕਰੂਆ ਭਾੜਾ ਲੈ ਜਾ, ਵੀ ਤੂੰ ਵੀ ਆਉਣ ਜਾਣ ਦਾ ਖਰਚਾ ਆਪਦਾ, ਕਿਰਾਇਆ ਭਾੜਾ ਤਾਂ ਤੁਰ ਕੇ ਹੀ ਜਾਂਦੇ ਤੇ ਕਹਿੰਦੀ ਵੀ ਤੂੰ ਮੇਰੀ ਕੁੜੀ ਨੂੰ ਲਿਆ ਦੇ ਮੇਰੇ ਪੇਕਿਆਂ ਤੋਂ। ਉਹ ਕਹਿੰਦਾ ਕੱਲ੍ਹ ਨੂੰ ਜਾ ਕੇ ਲਿਆਊਂ। ਉਹ ਭਾਈ ਜਦੋਂ ਗਿਆ, ਉਹ ਵੀ ਜਾ ਕੇ ਉੱਥੇ ਦਮ ਲੈਣ ਲੱਗ ਗਿਆ। ਫੇਰ ਉਹ 'ਚੋਂ ਆਵਾਜ਼ ਆਈ ਦਰਖਤ 'ਚੋਂ, ਕਹਿੰਦੀ ਮੇਰੇ ਪਿੰਡ ਦੇ ਨਾਈਆ, ਤਾਂ ਨਾ ਢਾਬ 'ਚੋਂ ਪਾਣੀ ਪੀਂ, ਨਾ ਦਰਖਤ ਨੂੰ ਵੱਢੀਂ, ਨਾ ਇੱਥੇ ਛਾਵੇਂ ਬੈਠ, ਪਿੱਛੇ ਹੀ ਮੁੜ ਜਾ।
ਭਾਈ ਉਹਨੇ ਸੋਚਿਆ ਵੀ ਕਾਹਦੀ ਆਵਾਜ਼ ਆ, ਉਹ ਤਾਂ ਡਰ ਕੇ ਹੀ ਮੁੜਿਆ ਆ। ਆ ਕੇ ਕਹਿੰਦਾ ਮੈਂ ਤਾਂ ਐਂ ਕਹਿ ਦੂੰਗਾ ਵੀ ਉਹਦਾ ਤਾਂ ਜੀਅ ਲੱਗਿਆ ਹੋਇਆ, ਉਹ ਤਾਂ ਆਈ ਨਹੀਂ। ਭਾਈ ਆ ਕੇ ਕਹਿ ਤਾ ਉਹਦੀ ਮਾਂ ਨੂੰ, ਕਹਿੰਦਾ ਉਹਦਾ ਤਾਂ ਜੀਅ ਲੱਗਿਆ, ਉਹ ਤਾਂ ਆਈ ਨਹੀਂ। ਤਾਂ ਹੁਣ ਇੱਕ ਕੁਛ ਦਿਨ ਫੇਰ ਲੰਘੇ। ਜਿਹੜੇ ਮੀਰ ਹੁੰਦੇ ਨੇ, ਹਾਂ ਮਰਾਸੀ ਆਪਾਂ ਕਹਿੰਦੇ ਹਾਂ ਪਿੰਡਾਂ 'ਚ, ਡੂਮ ਮਰਾਸੀ ਕਹਿ ਦਿੰਦੇ ਹਾਂ, ਮੀਰ ਵੀ ਹੁੰਦੇ ਨੇ, ਇਹਨਾਂ ਨੂੰ ਮੀਰ ਹੀ ਕਹਿੰਦੇ ਹਾਂ ਆਮ ਤਾਂ। ਤਾਂ ਉਹਨੂੰ ਕਹਿਣ ਲੱਗ ਗਈ ਵੀ ਤੂੰ ਮੇਰੀ ਕੁੜੀ ਲਿਆ ਦੇ ਪੇਕਿਆਂ ਤੋਂ। ਕਹਿੰਦੀ ਮੇਰਾ ਜੀਅ ਨਹੀਂ ਲੱਗਦਾ ਵੀ ਬਹੁਤ ਦਿਨ ਹੋ ਗਏ ਕੁੜੀ ਆਉਂਦੀ ਕਾਹਤੋਂ ਨਹੀਂ। ਉਹ ਕਹਿੰਦਾ ਕੱਲ੍ਹ ਨੂੰ ਸਹੀ। ਭਾਈ ਉਹ ਵੀ ਵਗ ਗਿਆ ਤੜਕੇ ਨੂੰ, ਜਦੋਂ ਗਿਆ ਉੱਥੇ ਜਾ ਕੇ ਬਹਿ ਗਿਆ। ਜਦੋਂ ਕੁੜੀ ਨੇ ਫੇਰ ਉਵੇਂ ਹੀ ਕਿਹਾ ਬਈ ਮੇਰੇ ਪੇਕੇ ਪਿੰਡ ਦਿਆ ਮੀਰਾ, ਨਾ ਢਾਬ ਤੋਂ ਪਾਣੀ ਪੀਂ, ਨਾ ਦਰਖਤ ਨੂੰ ਵੱਢੀਂ, ਨਾ ਇਹਦੇ ਛਾਵੇਂ ਬੈਠੀਂ, ਮਗਰ ਹੀ ਮੁੜ ਜਾ। ਉਹਨੇ ਸੋਚਿਆ ਵੀ ਇਹ ਤਾਂ ਉਹਨਾਂ ਦੀ ਕੁੜੀ ਦਾ ਬੋਲ ਨੇ, ਉਹਦੀ ਆਵਾਜ਼ ਹੈ। ਕਿਉਂ ਅੱਗੇ ਹੁਣ ਤਾਂ ਗੱਲਾਂ ਹੋਰ ਨੇ, ਅੱਗੇ ਤਾਂ ਸਭ ਦੇ ਧੀਆਂ ਭੈਣਾਂ ਹੀ ਫਿਰਦੇ, ਮੀਰ ਜਾ ਕੇ ਦੋ ਦੋ ਘੰਟੇ ਗੱਲਾਂ ਮਾਰਦੇ ਬਹਿੰਦੇ ਘਰੇ, ਫਿਰ ਪਤਾ ਲੱਗ ਜਾਂਦਾ ਵੀ ਕਿਹਦੀ ਨੂੰਹ ਧੀ ਹੈ, ਕਿਵੇਂ ਹੈ। ਉਹਨੇ ਭਾਈ ਗਿਆ ਜਦੋਂ, ਉਹਨੇ ਜਾ ਕੇ ਆਪਦੇ ਉਹਦੀ ਮਾਂ ਨੂੰ ਦੱਸਿਆ, ਕਹਿੰਦਾ ਉੱਥੇ ਇੱਕ ਦਰਖਤ ਹੈ, ਉਹ ਐਂ ਬੋਲਦਾ। ਉਹ ਕਹਿੰਦੀ ਵੀ ਦਰਖਤ ਹੈ, ਕਹਿੰਦਾ ਮੈਨੂੰ ਤਾਂ ਤੁਹਾਡੀ ਕੁੜੀ ਦੀ ਆਵਾਜ਼ ਲੱਗਦੀ ਹੈ। ਭਾਈ ਜਦੋਂ ਉਹ ਮਾਂ ਗਈ, ਕਹਿੰਦੀ ਚੱਲ ਮੈਨੂੰ ਲੈ ਕੇ, ਮਾਂ ਗਈ ਤਾਂ ਉਹਨੇ ਦੇਖਿਆ, ਕਹਿੰਦੀ ਹਾਂ ਇਹ ਤਾਂ ਮੇਰੀ ਕੁੜੀ ਦੀ ਆਵਾਜ਼ ਹੈ, ਵੀ ਮੇਰੀ ਕੁੜੀ ਇੱਥੇ ਕਿਵੇਂ ਦਰਖਤ ਬਣੀ ਖੜ੍ਹੀ ਹੈ। ਚਲੋ ਜੀ, ਉਹ ਤਾਂ ਹਜੇ ਆ ਕੇ ਘਰੇ ਸੋਚਦੀ ਹੋਈ ਹੈ ਵੀ ਕਿਹਨੂੰ ਪੁੱਛਾਂ ਘਰ ਚੋਂ, ਕੀ ਕਹਾਂ, ਪੁੱਤ ਨੂੰ ਪੁੱਛੂੰਗੀ, ਡਰਦੀ ਹੈ ਪੁੱਤ ਤੋਂ, ਨੂੰਹ ਤੋਂ, ਪੁੱਤ ਤੋਂ, ਵੀ ਕਿਵੇਂ ਪਤਾ ਲੱਗੇ ਵੀ ਇਹ ਗੱਲ ਕੀ ਹੋਈ ਹੈ। ਤਾਂ ਉੱਧਰੋਂ ਇੱਕ ਆ ਜਿਹੜੇ ਹੁੰਦੇ ਨੇ ਜੋਗੀ, ਉਹਨੇ ਉੱਧਰੋਂ ਡਾਹਣਾ ਵੱਢਿਆ ਨਾ, ਉਹਨੇ ਨਹੀਂ ਡਾਹਣਾ ਵੱਢਿਆ, ਉਹਦੇ ਭਾਈ ਨੂੰ ਵੱਡੇ ਨੂੰ ਪਤਾ ਲੱਗ ਗਿਆ ਵੀ ਉਹ ਦਰਖਤ ਐਂ ਬੋਲਦਾ ਕੁੜੀ ਹੈ। ਭਾਈ ਉਹ ਜਾ ਕੇ ਰਾਤ ਨੂੰ ਦਰਖਤ ਨੂੰ ਵੱਢ ਕੇ ਸਿੱਟਿਆ ਆ। ਸਿੱਟਿਆ ਆ ਜਦੋਂ ਤਾਂ ਇੱਕ ਜੋਗੀ ਗਿਆ, ਉਹਨੇ ਸਾਫ਼ ਜਿਹੀ ਲੱਕੜ ਲਿਆਂਦੀ, ਲਿਆ ਕੇ ਉਹ 'ਚੋਂ ਬੀਨ ਬਣਵਾ ਲਈ। ਬੀਨ ਬਣਵਾਈ, ਹੁਣ ਜਦੋਂ ਉਹ ਬੀਨ ਵਜਾਵੇ ਤਾਂ ਉਹ ਤਾਂ ਕੁੜੀ ਉਵੇਂ ਹੀ ਬੋਲਿਆ ਕਰੇ ਵਿੱਚ।
ਵੀ ਮੈਂ ਤਾਂ ਨਾ ਉੱਥੇ ਢਾਬ 'ਤੇ ਕੋਈ ਪਾਣੀ ਪੀਓ, ਨਾ ਉੱਤੋਂ ਗਾਹਾਂ ਕੋਈ ਜਾਇਓ, ਨਾ ਕੋਈ ਨਾਨਕੇ ਜਾਇਓ, ਉਹ ਤਾਂ ਐਂ ਬੋਲਿਆ ਕਰੇ। ਉਹ ਕਹਿਣ ਲੱਗਿਆ ਵੀ ਇੱਕ ਦਿਨ ਉਹ ਮੰਗਦਾ ਮੰਗਦਾ ਉਹਨਾਂ ਦੇ ਆ ਗਿਆ। ਜਿਹੜੀ ਸਾਰਿਆਂ ਤੋਂ ਛੋਟੀ ਭਰਜਾਈ ਤੀ, ਉਹ ਤੀ ਮੂਹਰੇ। ਉਹਨੇ ਪਿੱਛਿਆ ਪਾਤੀ ਉਹਨੂੰ। ਪਾ ਕੇ ਪਿੱਛਿਆ ਉਹਨੇ ਦੇਖਿਆ ਵੀ ਇਹ ਬੀਨ 'ਚ ਸਾਡੀ ਕੁੜੀ ਕਿਵੇਂ ਬੋਲਦੀ ਹੈ, ਇਹ ਤਾਂ ਸਾਡੀ ਕੁੜੀ ਬੋਲਦੀ ਹੈ ਬੀਨ 'ਚ। ਭਾਈ ਉਹ ਪਾ ਕੇ ਖੜ੍ਹੀ ਰਹੀ। ਕਹਿੰਦੀ ਵੀ ਇੰਨਾ ਦੂਜਿਆਂ ਦੇ ਜਾਊਗਾ, ਵੀ ਉੱਥੇ ਵੀ ਬੀਨ ਬੋਲੂਗੀ, ਫਿਰ ਵੀ ਮੈਂ ਦੇਖਦੀ ਹਾਂ, ਦੁਬਾਰੇ ਸੁਣਦੀ ਹਾਂ। ਉਹ ਭਾਈ ਦੂਜੇ ਘਰੇ ਗਿਆ। ਜਦੋਂ ਉਹਨੇ ਬੀਨ ਵਜਾਈ, ਉਹ ਫੇਰ ਆਵਾਜ਼ ਉਹਨੇ ਤਾਂ ਉਵੇਂ ਬੋਲੀ ਕੁੜੀ। ਉਹਨੇ ਰੌਲਾ ਪਾਤਾ ਅੰਦਰ, ਕਹਿੰਦੀ ਆਪਣੀ ਕੁੜੀ ਬਾ ਉਹਦੀ ਬੀਨ 'ਚ ਬੋਲਦੀ ਹੈ, ਕਹਿੰਦੀ ਕੁੜੀ ਕਿੱਥੇ ਆ ਆਪਣੀ? ਭਾਈ ਫੇਰ ਉਹਦੀ ਮਾਂ ਨੇ ਦੱਸਿਆ, ਕਹਿੰਦੀ ਉਹ ਤਾਂ ਉੱਥੇ ਦਰਖਤ ਬਣੀ ਹੋਈ ਤੀ, ਉਹਦੇ 'ਚੋਂ ਬੋਲਦੀ ਤੀ, ਕਹਿੰਦੀ ਕੋਈ ਕਾਰਨ ਹੈ। ਫੇਰ ਵੀਰ ਉਹਨਾਂ ਨੇ ਛੀਏ ਭਾਈਆਂ ਨੇ ਅਤੇ ਭਰਜਾਈਆਂ ਨੇ ਇਕੱਠੇ ਹੋ ਕੇ ਵੀ ਇਹ ਤੂੰ ਲੈ ਕੇ ਗਿਆ ਤੀ, ਉਹ ਫੜਿਆ। ਉਹਨੂੰ ਫੜ ਕੇ ਕਹਿਣ ਲੱਗੇ ਵੀ ਸੱਚ ਦੱਸ ਕੀ ਗੱਲ ਹੈ ਇਹ। ਭਾਈ ਉਹ ਮੰਨ ਗਿਆ, ਕਹਿੰਦਾ ਵੀ ਮੇਰੇ ਘਰ ਵਾਲੀ ਦਾ ਸਾਲੂ ਖਰਾਬ ਕਰ ਲਿਆਈ ਤੀ, ਵੀ ਇਹਨੇ ਉਹਨੂੰ ਕਿਹਾ ਤੀ ਵੀ ਜੇ ਖਰਾਬ ਹੋ ਗਿਆ ਤੇਰੇ ਖੂਨ 'ਚ ਰੰਗਾਂਗੇ। ਕਹਿੰਦਾ ਫਿਰ ਮੈਂ ਉਹਨੂੰ ਮਾਰ ਕੇ ਉਹਦੇ ਨਾਨਕਿਆਂ ਦੇ ਬਹਾਨੇ, ਕਹਿੰਦਾ ਇਹਦਾ ਸਾਲੂ ਖੂਨ 'ਚ ਰੰਗਿਆ ਤੀ, ਤਾਂ ਕਹਿੰਦਾ ਮੈਂ ਉੱਥੇ ਦੱਬਤੀ ਟੋਆ ਪੱਟ ਕੇ, ਕਹਿੰਦਾ ਉੱਥੇ ਦਰਖਤ ਹਰਾ ਹੋ ਗਿਆ, ਉਹ ਦਰਖਤ ਬੋਲਦਾ ਤੀ, ਕਹਿੰਦਾ ਉੱਥੇ ਮੈਂ ਰਾਤ ਨੂੰ ਵੱਢ ਕੇ ਸਿੱਟਿਆ ਆ ਉੱਥੋਂ। ਕਹਿੰਦਾ ਉਹਨੇ ਬੀਨ ਬਣ ਬਣਵਾ ਲਈ ਜੋਗੀ ਨੇ ਲੱਕੜ ਲਿਆ ਕੇ। ਫੇਰ ਭਾਈ ਉਹਨਾਂ ਨੇ ਕੀ ਕਰਿਆ, ਰਲ ਕੇ ਸਾਰਿਆਂ ਨੇ ਟੋਆ ਪਟਾਇਆ, ਉਹਦੇ 'ਚੋਂ ਭਾਈ ਅਤੇ ਭਰਜਾਈ ਖੜ੍ਹੇ ਕਰੇ, ਉਹਦੇ ਉੱਤੇ ਦਹੀਂ ਦੂਹੀਂ ਮਿੱਠਾ ਪਾ ਕੇ ਕੁੱਤੇ ਛੱਡੇ। ਫਿਰ ਉਹਨਾਂ ਨੇ ਜਿਹੜੇ ਜੰਗਲੀ ਕੁੱਤੇ ਨਹੀਂ ਹੁੰਦੇ ਵੱਢ ਖਾਣੇ, ਉਹਨਾਂ ਤੋਂ ਪੜਵਾਤੇ ਫਿਰ ਉਹ ਭਾਈ ਭਰਜਾਈ ਵੀ ਤੁਸੀਂ ਇੰਨੇ ਪਾਪੀ, ਤੁਸੀਂ ਕੰਨਿਆਂ ਨੂੰ ਕੋਈ ਸ਼ਰਮ ਹੀ ਨਹੀਂ ਕਰੀ। ਇਹ ਭਾਈ ਆਮ ਤਾਂ ਹੁੰਦੀਆਂ ਨਹੀਂ ਇਹ ਗੱਲਾਂ, ਪਰ ਬਹੁਤ ਭਾਈ ਭਰਜਾਈਆਂ ਹੈਗੇ ਨੇ, ਇਸ ਜ਼ਮਾਨੇ 'ਚ ਵੀ ਹੈਗੇ ਨੇ, ਹੈਗੇ ਨੇ ਟਾਵੇਂ ਟਾਵੇਂ ਜਿਹੜੇ ਇੱਥੇ ਤਾਈਂ ਪਹੁੰਚਦੇ ਨੇ, ਉਹ ਟਾਵੇਂ ਟਾਵੇਂ ਨੇ। ਤਾਂ ਬਹੁਤ ਦਾ ਪਿਆਰ ਵੀ ਬਹੁਤ ਹੈ ਭਾਈਆਂ ਭਰਜਾਈਆਂ ਦਾ, ਭੈਣਾਂ ਦਾ, ਨਣਦਾਂ ਨਾਲ। ਭਾਗਾਂ ਵਾਲੀਆਂ ਨੇ ਜਿਨ੍ਹਾਂ ਦੇ ਪਿਆਰ ਨੇ। ਆਪਾਂ ਤਾਂ ਕਹਿੰਦੇ ਹਾਂ ਰੱਬ ਸਾਰਿਆਂ ਨੂੰ ਘਰ ਘਰ ਇਹੀ ਪਿਆਰ ਬਣਾ ਕੇ ਰੱਖੇ ਸਭ ਦਾ। ਸੋ ਧੰਨਵਾਦ ਜੀ।